ਦੇ ਵਿੱਚੋਂ ਪੈਦਾ ਹੋਇਆ। ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਖਿਲਾਫ, ਕਰਪਸ਼ਨ ਦੇ ਖਿਲਾਫ ਪੈਦਾ ਹੋਈ ਔਰ ਉਸ ਮੁਹਿੰਮ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ। ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਦੇ ਸਿਧਾਂਤ ਦੇ ਵਿੱਚ, ਪਾਰਟੀ ਦੇ ਖਰੜੇ ਦੇ ਵਿੱਚ ਇਹ ਗੱਲ ਪ੍ਰਮੁੱਖਤਾ ਤੌਰ ਤੇ ਲਿਖੀ, ਇਹ ਗੱਲ ਬੜੇ ਮੋਟੇ ਸ਼ਬਦਾਂ 'ਚ ਲਿਖੀ ਕਿ ਨਾ ਪਾਰਟੀ ਦੇ ਅੰਦਰ, ਨਾ ਸਰਕਾਰ ਦੇ ਅੰਦਰ ਕਿਸੇ ਵੀ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਅੰਦਰ ਤਿੰਨ ਸਾਲ ਪਹਿਲਾਂ ਹੋਂਦ ਵਿੱਚ ਆਉਂਦੀ ਆ ਔਰ ਭ੍ਰਿਸ਼ਟਾਚਾਰੀ ਜਿਹੜੇ ਸੀ Punjab ਦੇ ਅੰਦਰ, ਉਹਨਾਂ ਨੂੰ ਭਾਜੜਾਂ ਪਈਆਂ। Punjab ਦੇ ਅੰਦਰ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਈ ਔਰ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੜਾਈ ਜਿਹੜੀ ਆ ਵੱਡੀ ਪੱਧਰ ਤੇ ਲੜੀ ਜਾ ਰਹੀ ਆ। ਲਗਾਤਾਰ ਚਾਹੇ ਕੋਈ ਸਾਡਾ, ਚਾਹੇ ਕੋਈ ਬਗਾਨਾ, ਜਿਹੜਾ ਭ੍ਰਿਸ਼ਟਾਚਾਰ ਕਰਦਾਗਾ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਰਿਹਾ ਹੈਗਾ। ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਜਿਹੜੀ ਮਿਲ ਰਹੀ ਆ। ਬਹੁਤ ਸਾਰਿਆਂ ਦੇ ਕੇਸ ਅਦਾਲਤਾਂ 'ਚ ਪਏ ਨੇ ਔਰ ਬਹੁਤ ਸਾਰਿਆਂ ਨੂੰ ਕਨਵਿਕਸ਼ਨ ਜਿਹੜੀ ਆ ਸਜ਼ਾ ਹੋ ਚੁੱਕੀ ਆ। ਉਸੇ ਲੜੀ ਦੇ ਤਹਿਤ ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ, Punjab ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫੋਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ, ਸਾਈਬਰ ਸੈੱਲ ਦੇ ਅਧਿਕਾਰੀ, ਜਿਨ੍ਹਾਂ ਨੇ ਸਾਈਬਰ ਕ੍ਰਾਈਮ ਫੜਨਾ ਹੁੰਦਾਗਾ, ਉਹ ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਨੇਗੇ। ਫਾਜ਼ਿਲਕਾ ਜ਼ਿਲ੍ਹੇ ਦਾ ਫਾਜ਼ਿਲਕਾ ਜ਼ਿਲ੍ਹੇ ਦਾ ਐਸਐਚਓ, ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ, ਉਹਨੂੰ ਚਾਰ ਉਹਦੇ ਸਾਥੀਆਂ ਦੇ ਨਾਲ, ਜਿਹਦੇ ਵਿੱਚ ਰੀਡਰ, ਉਹਦੇ ਦੋ ਹੋਰ ਅਧਿਕਾਰੀ, ਦੋ ਹੋਰ ਪੁਲਿਸ ਜਿਹੜੇ ਉਹਨਾਂ ਦੇ ਛੋਟੇ ਪੁਲਿਸ ਅਫਸਰ ਸੀ, ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਉਹਦੀ ਗ੍ਰਿਫਤਾਰੀ ਹੋਈ ਆ, ਕਿਉਂਕਿ ਇੱਕ ਸਤਾਰਾਂ ਸਾਲ ਦਾ ਬੱਚਾ, ਉਸ ਪਰਿਵਾਰ ਦਾ, ਕੰਪਲੇਨੈਂਟ ਪਰਿਵਾਰ ਦਾ ਸਤਾਰਾਂ ਸਾਲ ਦਾ ਬੱਚਾ ਸੀ ਜਿਹੜਾ, ਜੋ ਸਾਈਬਰ ਦੇ ਉੱਤੇ ਕ੍ਰਾਈਮ ਹੁੰਦਾਗਾ, ਪੋਰਨ ਵੀਡੀਓਜ਼ ਵਗੈਰਾ, ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ। ਉਹਦੀ ਰਿਪੋਰਟ ਜਿਹੜੀ ਆ ਟਿਪ ਲਾਈਨ ਦੇ ਉੱਤੇ ਪਹੁੰਚੀ, ਉਥੋਂ ਰਿਪੋਰਟ ਜਿਹੜੀ ਐਸਐਚਓ ਕੋਲੇ ਪਹੁੰਚੀ, ਕਿਉਂਕਿ ਨਾਨ ਸੀਰੀਅਸ ਕੇਸ ਸੀਗਾ। ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇਗੇ ਕਿ ਬਾਰ-ਬਾਰ ਪੋਰਨ ਵੀਡੀਓਜ਼ ਨੂੰ, ਬੱਚਿਆਂ ਦੀਆਂ ਵੀਡੀਓਜ਼ ਨੂੰ ਫਾਰਵਰਡ ਕਰਨਾ, ਸੁਸਾਇਟੀ 'ਚ ਫੈਲਾਉਣਾ ਜਾਂ ਆਬਜੈਕਸ਼ਨੇਬਲ ਤਰੀਕੇ ਦੇ ਨਾਲ ਸੁਸਾਇਟੀ ਸਪਰੈਡ ਕਰਨਾ, ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ। ਪਰ ਲੇਕਿਨ ਉਸ ਦੀ ਆੜ ਵਿੱਚ ਉਸ ਬੱਚੇ ਨੂੰ ਡਰਾ ਕੇ, ਉਹਦੇ ਮਾਤਾ ਪਿਤਾ ਨੂੰ ਡਰਾ ਕੇ, ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ, ਕਿਉਂਕਿ ਬਾਲਗ ਨਹੀਂ ਸੀ ਬੱਚਾ, ਨਾਬਾਲਗ ਸੀਗਾ, ਅੰਡਰ ਏਜ ਬੱਚਾ ਸੀਗਾ, ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਦੋਜਹਿਦ ਜਾਰੀ ਰੱਖੀ। ਪਰ ਲੇਕਿਨ ਕਿਸੇ ਪਾਸੇ ਨਾ ਲੱਗੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ, ਤਾਂ ਉਸ ਫਾਜ਼ਿਲਕਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਜੀਲੈਂਸ ਬਿਊਰੋ ਦੀ ਲਾਈ। ਅੱਜ ਉਹਦੇ ਵਿੱਚ ਕਾਂਸਟੇਬਲ, ਰੀਡਰ, ਗਨਮੈਨ ਤੇ ਐਸਐਚਓ ਜਿਹੜਾ ਮੁਨਸ਼ੀ ਮੁਨਸ਼ੀ ਤੇ ਐਸਐਚਓ ਜਿਹੜਾ ਉਹ ਇੱਕ ਲੱਖ ਰੁਪਇਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ। ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ, ਚਾਹੇ ਮੰਤਰੀ ਕਰਦਾ ਹੋਵੇ, ਚਾਹੇ ਐਮਐਲਏ ਕਰਦਾ ਹੋਵੇ, ਚਾਹੇ ਆਈਪੀਐਸ ਅਧਿਕਾਰੀ ਕਰਦਾ ਹੋਵੇ, ਚਾਹੇ is IAS ਅਧਿਕਾਰੀ ਕਰਦਾ ਹੋਵੇ, ਚਾਹੇ ਪੀਸੀਐਸ ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ, ਜਿਹਦਾ ਵੀ ਮਾਮਲਾ ਸਰਕਾਰ ਦੇ ਧਿਆਨ ਚ ਆਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ। ਬੜਾ ਸਪਸ਼ਟ ਸੰਕੇਤ ਆ, ਬੜੀਆਂ ਸਪਸ਼ਟ ਹਦਾਇਤਾਂ ਨੇਗੀਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ, ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋਊਗਾ, ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ, ਉਹਨੂੰ ਸਰਕਾਰ ਜਿਹੜੀ ਆ ਸਜ਼ਾ ਵੀ ਕਰਵਾ ਕੇ ਹਟੂਗੀ। ਸਾਡੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ। ਦੇਖੋ, ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਘਟਨਾਵਾਂ ਘੱਟ ਸਾਹਮਣੇ ਆਉਂਦੀਆਂ ਨੇਗੀਆਂ, ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨੈਂਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਬੇਸ਼ੱਕ ਇਹ ਦੋ ਵਾਰ ਮਾਮਲਾ ਫਾਜ਼ਿਲਕਾ ਪੁਲਿਸ ਦੇ ਵੀ ਧਿਆਨ ਚ ਆਇਆ, ਉਹਨਾਂ ਨੇ ਡਿਲੇ ਕੀਤੀ, ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਕਾਰਵਾਈ ਵੱਡੀ ਕਾਰਵਾਈ ਕੀਤੀ ਆ। ਅੱਜ ਇੱਕ ਐਸਐਚਓ, ਚਾਰ ਉਹਦੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ। ਇਨਵੈਸਟੀਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ। ਸੋ ਬਿਲਕੁਲ ਕਰਪਸ਼ਨ, ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ ਜਿਹੜੀ ਆ ਉਹ Punjab 'ਚੋਂ ਖਤਮ ਕਰਾਂਗੇ ਔਰ Punjab ਨੂੰ ਇਮਾਨਦਾਰ ਸੂਬਾ ਬਣਾਵਾਂਗੇ।
ਸਰ, ਟੋਟਲ ਪੰਜ ਲੋਕ ਨੇ? ਟੋਟਲ ਪੰਜ ਕਿ ਚਾਰ ਹੈ ਸਰ?
ਐਸਐਚਓ ਸਮੇਤ ਪੰਜ ਹੋਏ।
ਕੀ ਨਾਮ ਹੈ ਇਸ ਇੰਸਪੈਕਟਰ ਦਾ?
ਐਸਐਚਓ ਜਿਹੜਾ ਹੈਗਾ ਫਾਜ਼ਿਲਕਾ ਦੇ ਸਾਈਬਰ ਕ੍ਰਾਈਮ ਦਾ ਐਸਐਚਓ ਆ, ਕਿਉਂਕਿ ਹਜੇ ਮੈਂ ਕਹਿੰਦਾ ਕਿ ਨਾਮ ਇੰਸਪੈਕਟਰ ਮਨਜੀਤ ਸਿੰਘ ਆ, ਵੈਸੇ ਨਾਮ ਜਿਹੜੇ ਨੇਗੇ ਇਨਵੈਸਟੀਗੇਟ ਅੰਡਰ ਇਨਵੈਸਟੀਗੇਸ਼ਨ ਨੇਗੇ, ਨਾ ਡਿਸਕਲੋਜ਼ ਕੀਤੇ ਜਾਣ, ਕਿਉਂਕਿ ਇੱਕ ਚਾਈਲਡ ਜਿਹਨੂੰ ਆਪਾਂ ਕਹਿ ਦਈਏ ਉਹ under the age of eighteen year ਆ, ਉਹ ਕੰਪਲੇਨੈਂਟ ਦਾ ਨਾਮ ਵੀ ਡਿਸਕਲੋਜ਼ ਕਰਨਾ ਉਚਿਤ ਨਹੀਂ ਹੋਊਗਾ।
ਸਰ, ਇਹ ਵੀ ਹਿੰਦੀ ਚ ਬਰੀਫ ਕਰ ਦਿਓ, ਥੋੜਾ ਸੈਂਸਿਟਿਵ ਹੈ।
ਘਰ ਦੇ ਵਿੱਚ ਉੱਠੀ ਇੱਕ ਵੱਡੀ ਆਵਾਜ਼ ਦੇ ਵਿੱਚੋਂ ਪੈਦਾ ਹੋਇਆ ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਖਿਲਾਫ, ਕਰਪਸ਼ਨ ਦੇ ਖਿਲਾਫ ਪੈਦਾ ਹੋਈ ਔਰ ਉਸ ਮੁਹਿੰਮ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ। ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਦੇ ਸਿਧਾਂਤ ਦੇ ਵਿੱਚ, ਪਾਰਟੀ ਦੇ ਖਰੜੇ ਦੇ ਵਿੱਚ ਇਹ ਗੱਲ ਪ੍ਰਮੁੱਖਤਾ ਤੌਰ ਤੇ ਲਿਖੀ, ਇਹ ਗੱਲ ਬੜੇ ਮੋਟੇ ਸ਼ਬਦਾਂ 'ਚ ਲਿਖੀ ਕਿ ਨਾ ਪਾਰਟੀ ਦੇ ਅੰਦਰ ਨਾ ਸਰਕਾਰ ਦੇ ਅੰਦਰ ਕਿਸੇ ਵੀ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਅੰਦਰ ਤਿੰਨ ਸਾਲ ਪਹਿਲਾਂ ਹੋਂਦ ਵਿੱਚ ਆਉਂਦੀ ਆ ਔਰ ਭ੍ਰਿਸ਼ਟਾਚਾਰੀ ਜਿਹੜੇ ਸੀ Punjab ਦੇ ਅੰਦਰ ਉਹਨਾਂ ਨੂੰ ਭਾਜੜਾਂ ਪਈਆਂ।
Punjab ਦੇ ਅੰਦਰ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਈ ਔਰ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੜਾਈ ਜਿਹੜੀ ਆ ਵੱਡੀ ਪੱਧਰ ਤੇ ਲੜੀ ਜਾ ਰਹੀ ਆ। ਲਗਾਤਾਰ ਚਾਹੇ ਕੋਈ ਸਾਡਾ, ਚਾਹੇ ਕੋਈ ਬਗਾਨਾ, ਜਿਹੜਾ ਭ੍ਰਿਸ਼ਟਾਚਾਰ ਕਰਦਾਗਾ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਰਿਹਾ ਹੈਗਾ। ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਜਿਹੜੀ ਮਿਲ ਰਹੀ ਆ। ਬਹੁਤ ਸਾਰਿਆਂ ਦੇ ਕੇਸ ਅਦਾਲਤਾਂ 'ਚ ਪਏ ਨੇ ਔਰ ਬਹੁਤ ਸਾਰਿਆਂ ਨੂੰ ਕਨਵਿਕਸ਼ਨ ਜਿਹੜੀ ਆ, ਸਜ਼ਾ ਹੋ ਚੁੱਕੀ ਆ। ਉਸੇ ਲੜੀ ਦੇ ਤਹਿਤ ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ, Punjab ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫੋਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ, ਸਾਈਬਰ ਸੈੱਲ ਦੇ ਅਧਿਕਾਰੀ, ਜਿਨ੍ਹਾਂ ਨੇ ਸਾਈਬਰ ਕ੍ਰਾਈਮ ਫੜਨਾ ਹੁੰਦਾਗਾ, ਉਹ ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਨੇਗੇ। ਫਾਜ਼ਿਲਕਾ ਜ਼ਿਲ੍ਹੇ ਦਾ ਫਾਜ਼ਿਲਕਾ ਜ਼ਿਲ੍ਹੇ ਦਾ ਐਸਐਚਓ, ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ, ਉਹਨੂੰ ਚਾਰ ਉਹਦੇ ਸਾਥੀਆਂ ਦੇ ਨਾਲ, ਜਿਹਦੇ ਵਿੱਚ ਰੀਡਰ, ਉਹਦੇ ਦੋ ਹੋਰ ਅਧਿਕਾਰੀ, ਦੋ ਹੋਰ ਪੁਲਿਸ ਜਿਹੜੇ ਉਹਨਾਂ ਤੋਂ ਛੋਟੇ ਪੁਲਿਸ ਅਫਸਰ ਸੀ, ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ, ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਉਹਦੀ ਗ੍ਰਿਫਤਾਰੀ ਹੋਈ ਆ, ਕਿਉਂਕਿ ਇੱਕ ਸਤਾਰਾਂ ਸਾਲ ਦਾ ਬੱਚਾ, ਉਸ ਪਰਿਵਾਰ ਦਾ, ਕੰਪਲੇਨੈਂਟ ਪਰਿਵਾਰ ਦਾ ਸਤਾਰਾਂ ਸਾਲ ਦਾ ਬੱਚਾ ਸੀ ਜਿਹੜਾ, ਜੋ ਸਾਈਬਰ ਦੇ ਉੱਤੇ ਕ੍ਰਾਈਮ ਹੁੰਦਾਗਾ, ਪੋਰਨ ਵੀਡੀਓਜ਼ ਵਗੈਰਾ, ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ। ਉਹਦੀ ਰਿਪੋਰਟ ਜਿਹੜੀ ਆ ਟਿਪ ਲਾਈਨ ਦੇ ਉੱਤੇ ਪਹੁੰਚੀ। ਉਥੋਂ ਰਿਪੋਰਟ ਜਿਹੜੀ ਐਸਐਚਓ ਕੋਲੇ ਪਹੁੰਚੀ, ਕਿਉਂਕਿ ਨਾਨ ਸੀਰੀਅਸ ਕੇਸ ਸੀਗਾ। ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇਗੇ ਕਿ ਬਾਰ-ਬਾਰ ਪੋਰਨ ਵੀਡੀਓਜ਼ ਨੂੰ, ਬੱਚਿਆਂ ਦੀਆਂ ਵੀਡੀਓਜ਼ ਨੂੰ ਫਾਰਵਰਡ ਕਰਨਾ, ਸੁਸਾਇਟੀ 'ਚ ਫੈਲਾਉਣਾ, ਜਾਂ ਆਬਜੈਕਸ਼ਨੇਬਲ ਤਰੀਕੇ ਦੇ ਨਾਲ ਸੁਸਾਇਟੀ ਸਪਰੈਡ ਕਰਨਾ। ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ। ਪਰ ਲੇਕਿਨ ਉਸ ਦੀ ਆੜ ਵਿੱਚ ਉਸ ਬੱਚੇ ਨੂੰ ਡਰਾ ਕੇ, ਉਹਦੇ ਮਾਤਾ ਪਿਤਾ ਨੂੰ ਡਰਾ ਕੇ, ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ, ਕਿਉਂਕਿ ਬਾਲਗ ਨਹੀਂ ਸੀ ਬੱਚਾ, ਨਾਬਾਲਗ ਸੀਗਾ, ਅੰਡਰ ਏਜ ਬੱਚਾ ਸੀਗਾ, ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਦੋਜਹਿਦ ਜਾਰੀ ਰੱਖੀ। ਪਰ ਲੇਕਿਨ ਕਿਸੇ ਪਾਸੇ ਨਾ ਲੱਗੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਸ ਫਾਜ਼ਿਲਕਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਜੀਲੈਂਸ ਬਿਊਰੋ ਦੀ ਲਾਈ। ਅੱਜ ਉਹਦੇ ਵਿੱਚ ਕਾਂਸਟੇਬਲ, ਰੀਡਰ, ਗਨਮੈਨ ਤੇ ਐਸਐਚਓ ਜਿਹੜਾ ਮੁਨਸ਼ੀ ਮੁਨਸ਼ੀ ਤੇ ਐਸਐਚਓ ਜਿਹੜਾ ਉਹ ਇੱਕ ਲੱਖ ਰੁਪਇਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ। ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ, ਚਾਹੇ ਮੰਤਰੀ ਕਰਦਾ ਹੋਵੇ, ਚਾਹੇ ਐਮਐਲਏ ਕਰਦਾ ਹੋਵੇ, ਚਾਹੇ ਆਈਪੀਐਸ ਅਧਿਕਾਰੀ ਕਰਦਾ ਹੋਵੇ, ਚਾਹੇ is IAS ਅਧਿਕਾਰੀ ਕਰਦਾ ਹੋਵੇ, ਚਾਹੇ ਪੀਸੀਐਸ ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ, ਜਿਹਦਾ ਵੀ ਮਾਮਲਾ ਸਰਕਾਰ ਦੇ ਧਿਆਨ ਚ ਆਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ। ਬੜਾ ਸਪਸ਼ਟ ਸੰਕੇਤ ਆ, ਬੜੀਆਂ ਸਪਸ਼ਟ ਹਦਾਇਤਾਂ ਨੇਗੀਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ, ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋਊਗਾ, ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ, ਉਹਨੂੰ ਸਰਕਾਰ ਜਿਹੜੀ ਆ ਸਜ਼ਾ ਵੀ ਕਰਵਾ ਕੇ ਹਟੂਗੀ। ਸਾਡੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ। ਦੇਖੋ, ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਘਟਨਾਵਾਂ ਘੱਟ ਸਾਹਮਣੇ ਆਉਂਦੀਆਂ ਨੇਗੀਆਂ, ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨੈਂਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਬੇਸ਼ੱਕ ਇਹ ਦੋ ਵਾਰ ਮਾਮਲਾ ਫਾਜ਼ਿਲਕਾ ਪੁਲਿਸ ਦੇ ਵੀ ਧਿਆਨ ਚ ਆਇਆ, ਉਹਨਾਂ ਨੇ ਡਿਲੇ ਕੀਤੀ, ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਕਾਰਵਾਈ ਵੱਡੀ ਕਾਰਵਾਈ ਕੀਤੀ ਆ। ਅੱਜ ਇੱਕ ਐਸਐਚਓ, ਚਾਰ ਉਹਦੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ। ਇਨਵੈਸਟੀਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ। ਸੋ ਬਿਲਕੁਲ ਕਰਪਸ਼ਨ, ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ ਜਿਹੜੀ ਆ ਉਹ Punjab ਚੋਂ ਖਤਮ ਕਰਾਂਗੇ ਔਰ Punjab ਨੂੰ ਇਮਾਨਦਾਰ ਸੂਬਾ ਬਣਾਵਾਂਗੇ।
ਸਰ, ਟੋਟਲ ਪੰਜ ਲੋਕ ਨੇ? ਟੋਟਲ ਪੰਜ ਕਿ ਚਾਰ ਹੈ ਸਰ?
ਐਸਐਚਓ ਸਮੇਤ ਪੰਜ ਹੋ ਗਏ।
ਐਸਐਚਓ ਜਿਹੜਾ ਹੈਗਾ ਫਾਜ਼ਿਲਕਾ ਦੇ ਸਾਈਬਰ ਕ੍ਰਾਈਮ ਦਾ ਐਸਐਚਓ ਆ, ਕਿਉਂਕਿ ਹਜੇ ਮੈਂ ਕਹਿੰਦਾ ਕਿ ਨਾਮ ਇੰਸਪੈਕਟਰ ਮਨਜੀਤ ਸਿੰਘ ਆ। ਵੈਸੇ ਨਾਮ ਜਿਹੜੇ ਨੇਗੇ ਇਨਵੈਸਟੀਗੇਟ ਅੰਡਰ ਇਨਵੈਸਟੀਗੇਸ਼ਨ ਨੇਗੇ, ਨਾ ਡਿਸਕਲੋਜ਼ ਕੀਤੇ ਜਾਣ, ਕਿਉਂਕਿ ਇੱਕ ਚਾਈਲਡ ਜਿਹਨੂੰ ਆਪਾਂ ਕਹਿ ਦਈਏ ਉਹ under the age of eighteen year ਆ, ਉਹ ਕੰਪਲੇਨੈਂਟ ਦਾ ਨਾਮ ਵੀ ਡਿਸਕਲੋਜ਼। ਭਰ ਦੇ ਵਿੱਚ ਉੱਠੀ ਇੱਕ ਵੱਡੀ ਆਵਾਜ਼ ਦੇ ਵਿੱਚੋਂ ਪੈਦਾ ਹੋਇਆ। ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਖਿਲਾਫ, ਕਰਪਸ਼ਨ ਦੇ ਖਿਲਾਫ ਪੈਦਾ ਹੋਈ ਔਰ ਉਸ ਮੁਹਿੰਮ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ। ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਦੇ ਸਿਧਾਂਤ ਦੇ ਵਿੱਚ, ਪਾਰਟੀ ਦੇ ਖਰੜੇ ਦੇ ਵਿੱਚ ਇਹ ਗੱਲ ਪ੍ਰਮੁੱਖਤਾ ਤੌਰ ਤੇ ਲਿਖੀ, ਇਹ ਗੱਲ ਬੜੇ ਮੋਟੇ ਸ਼ਬਦਾਂ 'ਚ ਲਿਖੀ ਕਿ ਨਾ ਪਾਰਟੀ ਦੇ ਅੰਦਰ, ਨਾ ਸਰਕਾਰ ਦੇ ਅੰਦਰ ਕਿਸੇ ਵੀ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਅੰਦਰ ਤਿੰਨ ਸਾਲ ਪਹਿਲਾਂ ਹੋਂਦ ਵਿੱਚ ਆਉਂਦੀ ਆ ਔਰ ਭ੍ਰਿਸ਼ਟਾਚਾਰੀ ਜਿਹੜੇ ਸੀ Punjab ਦੇ ਅੰਦਰ, ਉਹਨਾਂ ਨੂੰ ਭਾਜੜਾਂ ਪਈਆਂ। Punjab ਦੇ ਅੰਦਰ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ੍ਹ ਪਈ ਔਰ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੜਾਈ ਜਿਹੜੀ ਆ ਵੱਡੀ ਪੱਧਰ ਤੇ ਲੜੀ ਜਾ ਰਹੀ ਆ। ਲਗਾਤਾਰ ਚਾਹੇ ਕੋਈ ਸਾਡਾ, ਚਾਹੇ ਕੋਈ ਬੇਗਾਨਾ, ਜਿਹੜਾ ਭ੍ਰਿਸ਼ਟਾਚਾਰ ਕਰਦਾਗਾ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਰਿਹਾ ਹੈਗਾ। ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਜਿਹੜੀ ਮਿਲ ਰਹੀ ਆ। ਬਹੁਤ ਸਾਰਿਆਂ ਦੇ ਕੇਸ ਅਦਾਲਤਾਂ 'ਚ ਪਏ ਨੇ ਔਰ ਬਹੁਤ ਸਾਰਿਆਂ ਨੂੰ ਕਨਵਿਕਸ਼ਨ ਜਿਹੜੀ ਆ, ਸਜ਼ਾ ਹੋ ਚੁੱਕੀ ਆ। ਉਸੇ ਲੜੀ ਦੇ ਤਹਿਤ ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ, Punjab ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫੋਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ।